ਆਣਾ ਬਾਈ ਕੋਠੇ ਵੜੈਂਗ 'ਚ ਬਾਈ ਨੇ ਫਾਰਮ ਤਿਆਰ ਕੀਤਾ। ਬਾਈ ਕੋਲੇ ਹੈਗੇ ਆ ਦਸ ਗਿਆਰਾਂ ਪਸ਼ੂ ਤੇ ਕੰਮ ਤਾਂ ਬਾਈ ਦਾ ਦੋ ਚਾਰ ਪਸ਼ੂਆਂ ਦਾ ਤਾਂ ਪਹਿਲਾਂ ਤੋਂ ਹੀ ਕਰਦਾ ਸੀ, ਪਰ ਹੁਣ ਥੋੜਾ ਜਿਹਾ ਕੰਮ ਵਧਾਇਆ, ਘੋੜੀਆਂ ਵੀ ਆ। ਆ ਬਾਈ ਨੇ ਬਾਹਰ ਜਾਲੀ ਲਾਈ ਵੀ ਆ ਤੇ ਉੱਪਰ ਦੇਖੋ ਤੁਸੀਂ ਛੱਤ ਆ ਪਾਈ ਵੀ ਆ ਕਾਨਿਆਂ ਦੀ। ਆ ਇੱਧਰ ਘੋੜੀਆਂ ਬਾਈ ਨੇ ਰੱਖੀਆਂ। ਆ ਦੇਖੋ ਪਾਰਟੀਸ਼ਨ ਕੀਤਾ ਹੋਇਆ ਤੇ ਆ ਇੱਧਰ ਮੱਝਾਂ ਸਾਰੀਆਂ। ਪਸ਼ੂ ਸੌਖੇ ਦੇਖੋ ਕਿੰਨੇ ਤੁਸੀਂ, ਇਹ ਚੀਜ਼ ਦਿਖਾਉਣ ਵਾਸਤੇ ਕੀਤਾ, ਨਹੀਂ ਤਾਂ ਲੋਕ ਚਾਦਰਾਂ ਪਾ ਦਿੰਦੇ ਨੀਵੀਆਂ ਕਰਕੇ। ਤੇ ਬਾਈ ਦੀ ਮੱਝ ਦਾ ਟ੍ਰੀਟਮੈਂਟ ਕਰਨ ਆਇਆ ਸੀ, ਮੱਝ ਆਫ ਫੀਡ ਹੋਈ ਆ, ਉਹਦੇ ਡ੍ਰਿਪ ਜੀ ਲਾਈ ਵੀ ਆ। ਬਾਈ ਤੋਂ ਪੁੱਛਦੇ ਆ ਵੀ ਕਿੰਨੇ ਪੈਸੇ ਕੋਈ ਲੱਗੇ ਆ ਤੇ ਕੀ ਹਿਸਾਬ ਕਿਤਾਬ ਹੈ। ਕੀ ਹਾਲ ਆ ਬਾਈ?
ਠੀਕ ਹੈ ਬਾਈ।
ਤੇ ਕਿੰਨੇ ਪੈਸੇ ਲੱਗ ਗਏ ਬਈ ਇਹ ਤੇ ਆਪਣੇ?
ਇਹ ਸਣੇ ਮਿਸਤਰੀ ਲੇਬਰ ਸਾਰਾ ਕੁਝ ਅੱਠ ਲੱਖ ਰੁਪਈਆ ਲੱਗਾ।
ਤੇ ਕਿੱਥੋਂ ਤੈਨੂੰ ਇਹ ਤਰਕੀਬ ਆਈ ਯਾਰ ਬਈ ਐ ਚਾਹੀਦਾ ਕਿ?
ਇਹ ਯਾਰ ਘੋੜੀਆਂ ਵਾਲੇ ਬਾਲੇ ਇਹੀ ਪਾਉਂਦੇ ਸਰਕਾਨੇ ਤੇ।
ਅੱਛਾ,
ਘੋੜੀਆਂ ਤੇ ਇਹੀ ਕਾਮਯਾਬ ਆ ਜਿਆਦਾ ਕਰਨ ਸਰਕਾਨੇ।
ਠੀਕ ਆ। ਪਸ਼ੂ ਸੌਖੇ ਬਹੁਤ ਆ ਨਾ?
ਹਾਂ, ਠੰਡਾ ਰਹਿੰਦਾ।
ਹਾਂ, ਹਾਂ,
ਗਰਮੀਆਂ 'ਚ ਲਾਈਟ ਉੱਠ ਜੇ, ਉਹ ਉੱਥੇ ਮੰਜਾ ਡਾਲਾ, ਏਸੀ ਦੀ ਲੋੜ ਨਹੀਂ, ਇੰਨਾ ਠੰਡਾ ਹੋ ਜਾਂਦਾ ਭੈਣ, ਪੂਰਾ ਠੰਡਾ ਹੋ ਜਾਂਦਾ।
ਅੱਛਾ, ਇੰਨਾ ਠੰਡਾ ਹੋ ਜਾਂਦਾ।
ਵੀ ਕਈ ਵਾਰੀ ਲਾਈਟ ਲੂਟ ਆਪਣੇ ਗਰਮੀਆਂ 'ਚ ਬੁਰਾ ਹਾਲ ਹੀ ਹੁੰਦਾ।
ਹਾਂ,
ਆ ਜਾਲੀ ਤਾਂ ਲਾਈ ਆ ਵੀ ਇਹ ਮੱਖੀ ਨਹੀਂ ਆਉਂਦੀ ਵੱਡੀ, ਲੰਪੀ ਸਕਿਨ ਵਾਲੀ
ਮੱਖੀ ਹੈ ਨੀ ਗੀ। ਹਾਂ, ਮੈਂ ਦੇਖਿਆ ਨਾ, ਮੱਖੀ ਵੱਡੀ ਨਹੀਂ ਆਉਂਦੀ ਗੀ।
ਵੱਡੀ ਵੀ ਨਹੀਂ ਆਉਂਦੀ, ਛੋਟੀ ਵੀ ਨਹੀਂ ਆਉਂਦੀ। ਤੇ ਆਹ ਲਾਏ ਵੇ ਮੇਰੇ ਆਹ, ਹੁਣ ਮੈਂ ਗਰਮੀਆਂ 'ਚ ਉਹ ਛੱਡ ਦੂੰਗਾ ਮੱਛਰਾਂ ਵਾਲੇ ਆਪਣੇ ਕੋਇਲ ਜੇ ਤਿੰਨ ਲੱਗੇ ਹੋਏ ਆ, ਦੋ ਚਾਰ ਉਹਦੇ ਵਿਚਾਲੇ ਤੇ ਇੱਕ ਪਰੇ ਖੁੰਡ ਤੇ ਆਲ ਆਊਟ।
ਅੱਛਾ ਅੱਛਾ, ਉਹ ਆਲ ਆਊਟ ਲੱਗੇ ਵੇ ਆ ਬਾਈ ਦੇ, ਉਹ ਵੇ ਦੇਖੋ ਤੁਸੀਂ, ਉਹ ਲਾਏ ਵੇ ਆ।
ਹਾਂ, ਇਹ ਇਹ ਗਰਮੀ ਗਰਮੀ ਚੱਲੀ ਜਾਣਗੇ।
ਹਾਂ,
ਆਹ ਬਲਬ ਲਾਏ ਵੇ ਉੱਤੇ ਆਪਣੇ ਖੱਟੇ
ਅੱਛਾ, ਪੀਲੇ ਬੱਲਬ ਬਾਈ ਦੇ ਆਵੇ ਦੇਖੋ ਲਾਏ ਵੇ ਆ ਤੁਸੀਂ।
ਪੀਲੇ ਵੇ ਦੋਨੋਂ ਬਲਬ, ਹਾਂ ਐਲ ਈ ਡੀ ਲਾਏ ਵੇ ਆ, ਮੱਛਰ ਨਹੀਂ ਆਉਣ ਦਿੰਦੇ।
ਹਾਂ
ਤੇ ਵਿਚਾਲੇ ਇੱਕ ਬਲਬ ਚਿੱਟਾ ਲਾਇਆ ਐਲ ਈ ਡੀ ਵੀ ਲਾਈਟ ਨਾ ਵੀ ਹੋਵੇ ਤਾਂ ਆਟੋਮੈਟਿਕ ਜਗ ਪੈਣਾ।
ਹਾਂ
ਪਸ਼ੂਆਂ ਨੂੰ ਚਾਨਣ ਵੀ ਜ਼ਰੂਰੀ ਹੈ ਰਾਤ ਨੂੰ, ਇਹਨਾਂ ਨੂੰ ਰੋਸ਼ਨੀ ਨਾ।
ਹਾਂ, ਚਾਨਣ ਵੀ ਜ਼ਰੂਰੀ ਹੈ, ਸਹੀ ਗੱਲ ਆ ਬਾਈ। ਪਸ਼ੂ ਸੌਖੇ ਬਹੁਤ ਆ, ਸਭ ਤੋਂ ਵੱਡੀ ਗੱਲ ਆ ਜਿਹੜੀ ਹੈ ਨਾ।
ਮੈਂ ਨਾ ਖਾ ਕੇ ਪੱਠੇ ਤੇ ਆਪਦਾ ਪਾਣੀ ਆਪ ਹੀ ਪੀ ਜਾਂਦੇ ਆ। ਦੋਵਾਂ ਪਸ਼ੂਆਂ ਦੇ ਇੱਕ ਇੱਕ ਸਾਂਝੀ ਖੁਰਨੀ ਆ ਪਾਣੀ ਦੀ, ਤੇ ਜਿਵੇਂ ਜਿਵੇਂ ਮਰਜ਼ੀ ਪਾਣੀ ਪੀ।
ਹਾਂ ਹਾਂ, ਆਹ ਖੁਰਨੀਆਂ ਦੇਖ ਲਓ ਬਾਈ ਨੇ ਬਣਾਈਆਂ ਆ, ਇੱਥੇ ਪਾਣੀ ਆ, ਆ ਦੇਖੋ ਤੁਸੀਂ।
ਹੂੰ ਤੇ ਧੋ ਕੇ ਦੂਜੇ ਤੀਜੇ ਦਿਨ ਤੇ ਦਵਾਈ ਪਾ ਦਈਦੀ ਵਿੱਚ,
ਹੂੰ,
ਤੇ ਕਲੀ ਪਾ ਦਈਦੀ, ਕਿਤੇ ਲਾਲ ਦਵਾਈ ਪਾ ਦਈਦੀ।
ਸੋਹਣੀ ਚੀਜ਼ ਬਣਾਈ ਆ ਬਾਈ, ਸ਼ੇਅਰ ਕਰਿਓ ਜੇ। ਤੇ ਬਾਈ ਨੂੰ ਪੁੱਛ ਵੀ ਸਕਦੇ ਆ ਤੁਸੀਂ ਵੈਣੀਆਂ ਵਾਲੇ ਕੋਠਿਆਂ 'ਚ ਬਾਈ ਦਾ, ਜੇ ਕਿਸੇ ਨੇ ਕੋਈ ਆ ਸਰਕਾਨੇ ਬਾਰੇ ਜਾਂ ਮਿਸਤਰੀ ਨੇ ਜਿਹੜੇ ਨੇ ਬਣਾਇਆ, ਤੇ ਬਾਈ ਦਾ ਨੰਬਰ ਮੈਂ ਵੀਡੀਓ ਦੇ ਕੈਪਸ਼ਨ 'ਚ ਪਾ ਦੂੰਗਾ। ਬਹੁਤ ਸੋਹਣੀ ਚੀਜ਼ ਬਣਾਈ ਆ, ਮੱਖੀ ਮੱਛਰ ਤਾਂ ਜਮਾਂ ਹੀ ਨਹੀਂ ਆਉਂਦਾ ਬਾਈ, ਤੇ ਨਹੀਂ ਤਾਂ ਹੱਲ ਹੀ ਹੈ ਨਹੀਂ ਮੱਖੀਆਂ ਦਾ ਕੋਈ ਵੀ। ਪੈਸੇ ਤਾਂ ਇੱਕ ਵਾਰੀ ਲੱਗੇ ਆ, ਤੇ ਚਾਦਰਾਂ ਨਾ ਪਾਇਆ ਕਰੋ ਬਾਈ। ਦੇਖੋ ਆ ਬਹੁਤ ਸੋਹਣੀ ਚੀਜ਼ ਆ ਸਰਕਾਨਾ ਜਿਹੜਾ, ਬਹੁਤ ਠੰਡਾ ਆ ਥੱਲਿਓਂ। ਚਲੋ ਹਜੇ ਤਾਂ ਮੌਸਮ ਵੀ ਠੀਕ ਆ, ਤੇ ਪਰ ਗਰਮੀ 'ਚ ਵੀ ਬਾਈ ਕਹਿੰਦਾ ਪੂਰਾ ਵਧੀਆ ਰਹਿੰਦਾ। ਧੰਨਵਾਦ ਜੀ।